ਜੀ ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਆਹਾ ਵਾ ਜੀ ਆਪਣਾ ਪੁਖਰਾਜ ਆਲੂ, ਦੇਖ ਲਓ ਕਿੰਨਾ ਸੋਹਣਾ ਹਰਾ ਹੋਇਆ। ਇਹ ਪੂਰਾ ਇੱਕ ਮਹੀਨੇ ਦਾ ਹੋ ਗਿਆ, ਕੱਲ੍ਹ ਨੂੰ ਹੋ ਜਾਣਾ ਇੱਕ ਮਹੀਨੇ ਦਾ। ਕੱਲ੍ਹ ਨੂੰ ਚਾਰ ਤਰੀਕ ਆ ਨਾ, ਹਾਂ ਕੱਲ੍ਹ ਨੂੰ ਇੱਕ ਮਹੀਨੇ ਦਾ ਪੂਰਾ ਹੋ ਜਾਣਾ ਇਹਨੇ। ਤੇ ਬਹੁਤ ਸੋਹਣੀ ਜਰਮੀਨੇਸ਼ਨ ਆ, ਕਿਤੇ ਵੀ ਕੋਈ ਵੀ। ਪਹਿਲਾਂ ਮੈਨੂੰ ਲੱਗਦਾ ਸੀ ਕਿਉਂਕਿ ਗਰਮੀ ਬਹੁਤ ਸੀ, ਮੈਨੂੰ ਐਂ ਸੀ ਮੈਂ ਕਿਹਾ ਸ਼ਾਇਦ ਜਰਮੀਨੇਸ਼ਨ ਦੇ ਵਿੱਚ ਕੋਈ ਪ੍ਰੋਬਲਮ ਆਊਗੀ, ਤੇ ਬਟ ਕੋਈ ਪ੍ਰੋਬਲਮ ਨਹੀਂ ਆਈ ਹੈ ਨਾ। ਤੇ ਬਹੁਤ ਸੋਹਣਾ ਹਰਾ ਹੋਇਆ ਸਾਰਾ ਆਲੂ, ਬਹੁਤ ਸੋਹਣਾ ਹਰਾ। ਇਹ ਪੁਖਰਾਜ ਆ ਵੀਰੇ, ਆਪਣੇ ਕੋਲੇ ਪੁਰਾਣਾ ਬੀਜ ਹੈ ਨਹੀਂ ਸੀ, ਸਾਰਾ ਨਵਾਂ ਹੀ ਬੀਜ ਸੀਗਾ ਜੀ ਟੂ। ਮੈਂ ਕਹਿੰਦਾ ਐ ਨਜ਼ਾਰੇਦਾਰ ਖੜਾ, ਬਹੁਤ ਸੋਹਣਾ ਹਰਾ ਹੋਇਆ, ਜਰਮੀਨੇਸ਼ਨ ਬਹੁਤ ਘੈਂਟ ਜਰਮੀਨੇਸ਼ਨ ਹੋਈ ਹੈ ਜਿਹੜੀ ਉਹ ਆ। ਪਹਿਲੀ ਵਾਰ ਆਲੂ ਲੱਗਿਆ ਖੱਤੇ ਦੇ ਲਾ, ਅੱਜ ਤੱਕ ਕਦੇ ਆਲੂ ਨਹੀਂ ਲੱਗਿਆ। ਘਾਹ ਘੂਹ ਤੋਂ ਤਾਂ ਸਾਰੇ ਤੋਂ ਬਚਾਅ ਆ, ਕਿਉਂਕਿ ਆਪਾਂ ਸਾਰੀਆਂ ਦਵਾਈਆਂ ਕਰਤੀਆਂ ਸੀ, ਬਸ ਮਾੜਾ ਮੋਟਾ ਉਹ ਡੀਲਾ ਹੀ ਆ, ਡੀਲੇ ਤੋਂ ਬਿਨਾਂ ਹੋਰ ਕੁਝ ਨਹੀਂ ਹੈਗਾ। ਤੇ ਬਹੁਤ ਸੋਹਣਾ ਵਾ ਵੀਰੇ ਆਲੂ। ਇਹਦੇ ਉੱਤੇ ਆਪਾਂ ਵੀਰੇ ਇੱਕ ਸਪਰੇਅ ਕਰਤੀ ਆ, ਨੈਨੋ ਯੂਰੀਆ ਐਮ ਪੰਤਾਲੀ ਤੇਲੇ ਵਾਲੀ, ਤੇ ਤਿੰਨੇ ਸਪਰੇਹਾਂ ਰਲਾ ਕੇ ਇੱਕ ਕਰਤੀ ਆ। ਤੇ ਬਹੁਤ ਸੋਹਣੀ ਜਰਮੀਨੇਸ਼ਨ ਆ ਬਾਈ, ਪੂਰਾ ਐਨ ਦਿਲ ਖੁਸ਼ ਹੋ ਗਿਆ ਦੇਖ ਕੇ। ਮੈਂ ਤੋਂ ਆਈ ਅੱਜ ਹੋਇਆ ਦੇਖ ਲਓ। ਡੈਡੀ ਤਾਂ ਰੋਜ਼ ਮਾਰ ਜਾਂਦੇ ਆ ਗੇੜਾ ਇੱਕ ਅੱਧੇ ਦਿਨ ਬਾਅਦ ਹੀ ਇੱਧਰ, ਕਿਉਂਕਿ ਉਹ ਬੰਦੇ ਨੂੰ ਲੈ ਕੇ ਛੱਡ ਕੇ ਉਹ ਡੈਡੀ ਮਾਰ ਜਾਂਦੇ ਸੀ ਗੇੜਾ, ਪਰ ਮੇਰੇ ਤੋਂ ਅੱਜ ਹੀ ਆ ਹੋਇਆ। ਇਹ ਖੜਾ ਆਪਣਾ ਪੂਸਾ ਚੁਤਾਲੀ ਖੜਾ ਨਾ, ਪੂਰਾ ਪੀਲਾ ਪੀਲਾ। ਇਹ ਹਜੇ ਆਪਾਂ ਵੱਢਣਾ। ਤੇ ਬਹੁਤ ਸੋਹਣਾ ਝੋਨਾ ਖੜਾ, ਦੇਖ ਲਓ, ਕੋਈ ਇਹਨੂੰ ਡੋਡੀ ਨਹੀਂ, ਕੋਈ ਕੁਛ ਨਹੀਂ ਹੈ। ਆ ਤਾਂ ਚਲੋ ਹਵਾ ਹੁਵਾ ਨਾਲ ਹੀ ਮਾੜਾ ਮੋਟਾ ਟੇਢਾ ਹੋਇਆ ਸੀਗਾ, ਨਹੀਂ ਉਹ ਨਹੀਂ ਹੈਗਾ। ਬਹੁਤ ਸੋਹਣਾ ਖੜਾ ਝੋਨਾ ਸਾਰਾ, ਤੇ ਦਾਣੇ ਵੀ ਵਾਹਿਗੁਰੂ ਦੀ ਕਿਰਪਾ ਨਾਲ ਸੋਹਣੇ ਆ ਇਹਨੂੰ। ਬਸ ਇਹ ਤਾਂ ਸਪਰੇਹਾਂ ਭਾਲਦਾ ਟਟਾ, ਬਸ ਵੀ ਸਪਰੇਹਾਂ ਕਰੀ ਚੱਲੋ ਮੇਰੇ ਤੇ, ਬਸ ਹੋਰ ਨਹੀਂ ਕੁਛ ਮੈਨੂੰ ਚਾਹੀਦਾ। ਚਾਰ ਸਪਰੇਹਾਂ ਪੂਰੀਆਂ ਠੋਕਵੀਆਂ ਕਰੀਆਂ ਇਹਦੇ ਤੇ, ਤਾਂ ਇਹ ਖੜਾ।
ਇਹ ਜੂਨ ਮਹੀਨੇ ਦਾ ਲੱਗਿਆ ਹੋਇਆ ਇਹਦੇ ਨੂੰ, ਆਪਾਂ ਬਾਹਲਾ ਲੇਟ ਨਹੀਂ ਸੀ ਲਾਇਆ ਇਹ, ਇਹ ਜੂਨ ਜੂਨ ਦਾ ਹੀ ਲੱਗਿਆ ਹੋਇਆ। ਛੇਤੀ ਕਾਹਲੀ ਦੇ ਅੱਗੇ ਟੋਏ ਹੋ ਜਾਂਦੇ ਆ ਹਨਾ, ਉਹੀ ਗੱਲ ਹੋਈ। ਚੱਲ ਮੈਂ ਕਿਹਾ ਪਹਿਲਾਂ ਖੜਾ ਖੜਾ ਵੱਢ ਲਿਓ ਤੇ ਵੀ ਉਸ ਤੋਂ ਬਾਅਦ ਦੂਜੇ ਪਾਸੇ ਕਰ ਲਾਂਗੇ। ਜਦ ਹੁਣ ਉਹ ਕਰਨ ਲੱਗੇ ਤੇ ਸਵੇਰੇ ਟਾਈਮ ਨਾਲ ਚਲਾਈ, ਨੌ ਸਾਢੇ ਕੁ ਨੌ ਨੂੰ ਚਲਾਈ ਸੀ, ਦੋ ਪੌਣੇ ਦਸ ਤਾਂ ਬੈਲਟ ਸਿਉਂ ਟੁੱਟ ਗਈ। ਇਹਦੇ ਪੈਂਦੀ ਆ ਸੀ ਇੱਕ ਸੌ ਚੌਂਤੀ ਨੰਬਰ ਉੱਤੇ ਵਾਲੇ ਐਸ ਐਮ ਐਸ ਦੇ ਪੈਂਦੀ ਆ, ਜਿਹੜਾ ਉੱਪਰੋਂ ਇੰਜਣ ਤੋਂ ਡਰਾਈਵ ਦਿੰਦਾ ਨਾ ਉਹਨੂੰ। ਤੇ ਹੁਣ ਲਿਆ ਕੇ ਪਾਈ ਆ ਤਾਂ ਹੁਣ ਚਲਾਈ ਆ, ਹੁਣ ਪਹਿਲਾ ਗੇੜਾ ਸ਼ੁਰੂ ਆ। ਹਜੇ ਫਰਾਟਾ ਮਾਰਿਆ ਨਹੀਂ ਐਸ ਐਮ ਐਸ ਨੇ, ਮਾਰਨ ਦੋ, ਹਜੇ ਫੂਸ ਜੀ ਆਏ ਨਹੀਂ ਮਗਰ। ਓਏ ਐਵੇਂ ਅੱਡ ਅੱਡ ਖੱਤੇ ਵੱਢਣ ਦਾ ਬਹੁਤ ਵੱਡਾ ਪੰਗਾ ਪੈ ਜਾਂਦਾ। ਇੱਧਰ ਹੁਣ ਆਲੂ ਬੀਜੇ ਗਏ ਸਾਰੇ, ਦੋ ਕਿੱਲੇ ਦਾ ਡੇਢ ਪੌਣੇ ਡੇਢ ਕੁ ਕਿੱਲਾ, ਡੇਢ ਪੌਣੇ ਦੋ ਕਿੱਲੇ ਇੱਧਰ ਰਹਿ ਗਏ ਸੀ ਤੇ ਹੁਣ ਇੱਧਰ ਰਹਿੰਦੇ ਆ ਤਿੰਨ ਸਾਢੇ ਤਿੰਨ ਕਿੱਲੇ। ਹੁਣ ਦੇਖਦੇ ਆ ਕਿਆ ਬਣਤਾ ਹੈ। ਤੇ ਹੁਣ ਇੱਧਰ ਦਿਲ ਬਸ ਕਿੰਨਾ ਨਿੱਘਣਾ, ਅੱਧਾ ਕਿੱਲਾ ਨਿੱਘਣਾ ਸੀ ਉਹਦੇ। ਨਹਿਰ ਦੀ ਪਟੜੀ ਪਟੜੀ ਮਸ਼ੀਨ ਆ ਰਹੀ ਆ ਤੇ ਲਿਆ ਕੇ ਹੁਣ ਇੱਧਰ ਕਟਰ ਲਾਉਣਾ ਪੈਣਾ। ਕਟਰ ਲਾ ਕੇ ਫੇਰ ਉਹ ਹੋਊਗਾ। ਪਤੰਦਰਾਂ ਨੇ ਇੱਟ ਨਹੀਂ ਲਾਈ, ਹੋਰ ਕਟਰ ਮਗਰ ਰੁੜ ਜਵੇ, ਥੱਲੇ ਰੁੜ ਕੇ ਡਿੱਗ ਪਏ। ਉਹ ਉਹਦੇ ਕਿੱਥੋਂ ਦੀ ਆਉਂਦੀਆਂ ਨਹਿਰਾਂ ਵਿੱਚ ਦੀ, ਦਰਖਤ ਵਾਲੇ ਆ ਨਾ ਨਹਿਰ ਦੇ ਉੱਤੇ। ਤੇ ਫੇਰ ਚੱਲਦਾ ਵਾਢੀ ਦਾ ਕੰਮ ਛੱਬੀ ਝੋਨੇ ਦਾ ਜਿਹੜਾ ਨਾ, ਉਹ ਸੱਚੀ ਗੱਲ ਆ, ਬਾਕੀ ਕੰਮ ਤਾਂ ਹੁੰਦੇ ਹੋਈ ਜਾਂਦੇ ਆ, ਕਿ ਜਿਹੜਾ ਖੱਤੇ 'ਚ ਬੈਠਣ ਦਾ ਸਵਾਦ ਆਉਂਦਾ ਨਾ ਪਰਾਲੀ ਤੇ, ਆਹ ਸਮੈਲ ਆਉਂਦੀ ਆ ਝੋਨਾ ਵੱਢਣ ਦੀ, ਇਹਦਾ ਵੀ ਅਲੱਗ ਹੀ ਸਵਾਦ ਆ।
ਬਹੁਤ ਵੀਰਾਂ ਦੇ ਇਹੀ ਕਮੈਂਟ ਹੁੰਦੇ ਆ ਹਮੇਸ਼ਾ ਹਨਾ ਕਿ ਵੀਰੇ ਉਹ ਟੀ ਪੈਂਹਠ, ਵੀਰੇ ਉਹ ਟੀ ਪੈਂਹਠ ਨਾ ਆਪਾਂ ਵਾਪਸ ਕਰਤਾ ਸੀਗਾ, ਕਿਉਂਕਿ ਉਹਦੇ ਵਿੱਚ ਨਾ ਕੁਝ ਪਾਰਟ ਸੀਗਾ ਜਿਹੜਾ ਉਹ ਮਿਸਿੰਗ ਸੀਗਾ, ਤੇ ਆਪਾਂ ਫਿਰ ਬਾਹਲੀ ਟੈਨਸ਼ਨ ਲੈਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਉਹਨੂੰ ਉਹ ਕਰਨਾ ਹਨਾ। ਤੇ ਵੀਰੇ ਉਹ ਆਪਾਂ ਨਾ ਵਾਪਸ ਕਰਤਾ ਸੀ ਟਰੈਕਟਰ। ਉਹ ਪਹਿਲਾਂ ਤਾਂ ਆਪਾਂ ਤਾਂ ਉਹਦਾ ਕੰਮ ਵੀ ਕਾਫੀ ਕਰਵਾ ਲਿਆ ਸੀਗਾ, ਮੁਗਲੈਲ ਚੇਂਜ ਕਰਵਾਤਾ ਸੀਗਾ, ਹੋਰ ਵੀ ਪਿੱਛੇ ਵਾਲਾ ਤੇਲ ਤੂਲ ਵੀ ਲਿਆ ਕੇ ਰੱਖਿਆ ਹੋਇਆ ਸੀਗਾ। ਮੈਨੂੰ ਮੈਨੂੰ ਐਂ ਸੀਗਾ ਕਿ ਸ਼ਾਇਦ ਆਪਣਾ ਵੀ ਚੱਲ ਹੀ ਪੈਣਾ ਵਾ, ਆਪਾਂ ਤਾਂ ਪੂਰਾ ਰੀਝਾਂ ਲਾਉਣ ਲੱਗੇ ਹੋਏ ਸੀ ਇੱਕ ਵਾਢਿਓ ਹਨਾ, ਕਿ ਜਿਵੇਂ ਆਪਾਂ ਪਝੱਤਰ ਸੌ 'ਤੇ ਰੀਝਾਂ ਲਾਈਆਂ ਸੀਗੀਆਂ ਤੇ ਉੱਦਾਂ ਹੀ ਆਪਾਂ ਉਹਦੇ 'ਤੇ ਰੀਝਾਂ ਲਾਉਣ ਲੱਗੇ ਹੋਏ ਸੀ ਵੀ ਚੱਲ ਹੋ ਜਾਊਗਾ, ਤੇ ਪਰ ਉਹ ਨਹੀਂ ਹੋਇਆ ਸਹੀ ਹਨਾ। ਤੇ ਨਾ ਹੋਣ ਦੇ ਚੱਕਰ ਦੇ ਵਿੱਚ ਫਿਰ ਬਹੁਤ ਦਿੱਕਤ ਆਈ ਹੈ ਨਾ ਉਹਦੀ, ਵੀ ਐਵੇਂ ਸਮਾਨ ਮੈਂ ਕਿਹਾ ਕਮਲਿਆਂ ਵਾਂਗੂ ਲੱਭਦੇ ਫਿਰਾਂਗੇ ਫਿਰ ਜਦੋਂ, ਕਿਉਂਕਿ ਇਹਨਾਂ ਕੋਲੇ ਨਾ ਹੋਲੈਂਡ ਵਾਲਿਆਂ ਕੋਲੇ ਉਹਦਾ ਕੈਟਾਲੋਗ ਹੀ ਨਹੀਂ ਹੈਗੀ ਏਜੰਸੀ ਦੇ ਵਿੱਚ। ਬਾਹਰੋਂ ਤਾਂ ਉਪਲਬਧ ਹੋ ਸਕਦਾ ਸੀਗਾ ਜੇ ਕੋਈ ਜਿਹੜੇ ਬੰਦੇ ਆਪਣੇ ਹੋਲੈਂਡ ਦਾ ਕੰਮ ਕੁਮ ਕਰਦੇ ਆ, ਵੀਰ ਹੈਗੇ ਆ ਕਾਫੀ, ਤੇ ਵੀਰ ਕਾਫੀ ਕੰਮ ਕੁਮ ਕਰਦੇ ਆ ਤੇ ਉਹ ਕਰ ਸਕਦੇ ਆ। ਜਿਵੇਂ ਇੱਕ ਆਪਣਾ ਵੀਰ ਆ ਉੱਥੇ, ਮੈਨੂੰ ਉਹਨੇ ਬਾਅਦ ਚੋਂ ਦੱਸਿਆ, ਕਹਿੰਦਾ ਯਾਰ ਆਪਾਂ ਤੈਨੂੰ ਲੈ ਦੇਣਾ ਸੀ ਸਮਾਨ ਜੇ ਕੋਈ ਚਾਹੀਦਾ ਸੀਗਾ। ਤੇ ਉਹਦਾ ਹੈਗਾ ਵੀਰ ਜੱਸਾ ਹੈਗਾ ਵਾ, ਜਿਹਤੋਂ ਆਪਾਂ ਆਰ ਓ ਪੀ ਲਈ ਆ। ਜਿਹੜੇ ਵੀਰੇ ਤੋਂ ਆਰ ਓ ਪੀ ਲਈ ਆ ਉਹਦਾ ਨੰਬਰ ਹੈਗਾ ਅਠਾਨਵੇਂ ਇੱਕ ਬਾਈ ਉੱਨੀ ਤਿੰਨ ਛਪੰਜਾ ਵਾ, ਅਠਾਨਵੇਂ ਇੱਕ ਬਾਈ ਉੱਨੀ ਤਿੰਨ ਛਪੰਜਾ। ਇਹ ਵੀਰੇ ਤੋਂ ਆਪਾਂ ਆਰ ਓ ਪੀ ਲਈ ਸੀ। ਇਹ ਵੀਰਾ ਕਹਿੰਦਾ ਵੀ ਜਿਹੜਾ ਵੀ ਤੁਹਾਨੂੰ ਹੋਲੈਂਡ ਦਾ ਕੋਈ ਵੀ ਸਮਾਨ ਚਾਹੀਦਾ ਹੁੰਦਾ ਜਿਹੜਾ ਕਿਤੋਂ ਨਹੀਂ ਮਿਲਦਾ, ਮੈਨੂੰ ਦੱਸ ਦਿਆ ਕਰੋ, ਮੈਂ ਮੰਗਾ ਦਿਆ ਕਰੂੰਗਾ। ਤੇ ਤਾਂ ਕਰਕੇ ਫਿਰ ਆਪਾਂ ਉਹ ਇਹਨੇ ਦੱਸਿਆ, ਇਹਦੇ ਨਾਲ ਗੱਲ ਹੀ ਵੀਰੇ ਨਾਲ ਬਾਅਦ ਚ ਹੋਈ ਹੈ ਨਾ ਜਦੋਂ ਆਪਣੇ ਨਾਲ, ਤੇ ਉਹ ਵੀਰੇ ਨਾਲ ਗੱਲ ਬਾਅਦ ਦੇ ਵਿੱਚ ਹੋਣ ਦੇ ਨਾਲ ਫੇਰ ਹੀ ਗੱਲ ਬਣੀ ਵੀ ਹਾਂ। ਫੇਰ ਵੀਰਾ ਕਹਿਣ ਲੱਗ ਗਿਆ, ਕਹਿੰਦਾ ਵੀ ਯਾਰ ਆਪਾਂ ਲੈ ਦੇਣਾ ਸੀ ਤੈਨੂੰ। ਮੈਂ ਕਿਹਾ ਚਲੋ ਵੀਰੇ ਹੁਣ ਤਾਂ ਵਾਪਸ ਕਰਤਾ, ਹੁਣ ਕਾਹਦੀ ਗੱਲ ਆ ਹਨਾ, ਹੁਣ ਤਾਂ ਰਾਤ ਗਈ ਬਾਤ ਗਈ ਵਾਲੀ ਬਾਤ ਹੋ ਗਈ ਸੀ ਫਿਰ ਤਾਂ। ਮਸਾਂ ਖੜਿਆ ਝੋਨਾ ਮਿਲਿਆ ਕੰਬਾਈਨਾਂ ਨੂੰ ਮਸਾਂ, ਤੇ ਤਾਂ ਵੀਰੇ ਉਹ ਆਪਾਂ ਵਾਪਸ ਕਰਤਾ। ਤੇ ਵੀ ਚਲੋ ਆਪਣੇ ਕੋਲੇ ਹੁਣ ਉਹ ਹੈ ਨੀ ਗਾ ਇਸ ਟਾਈਮ ਟਰੈਕਟਰ, ਉਹ ਉਹ ਹੁਣ ਗਿਆ, ਚਲੇ ਗਿਆ ਉਹ ਟਰੈਕਟਰ। ਤੇ ਬਾਕੀ ਚਲੋ ਦੇਖੀ ਜਾਂਦਾ ਹਨਾ ਜੋ ਵੀ ਕੁਛ ਹੈਗਾ ਵਾ, ਗੱਲਾਂ ਬਾਤਾਂ ਹੋਈ ਜਾਣੀਆਂ। ਤੇ ਬਹੁਤ ਵੀਰਾਂ ਦੇ ਸੀਗੇ ਕਮੈਂਟ ਹਨਾ ਵੀ ਵੀਰੇ ਕਿੱਥੇ ਗਿਆ ਟਰੈਕਟਰ, ਉਹ ਕਿੱਥੇ ਗਿਆ, ਤਾਂ ਕਰਕੇ ਵੀਰੇ ਵੀ ਆਪਣੇ ਕੋਲੇ ਉਹ ਹੁਣ ਹੈ ਨਹੀਂ ਟਰੈਕਟਰ, ਤੇ ਵੀ ਉਹ ਆਪਾਂ ਮੋੜਤਾ। ਤੇ ਇੱਕ ਵੀਰਾਂ ਦੇ ਹੋਰ ਬਹੁਤ ਮੈਨੂੰ ਇੰਸਟਾਗ੍ਰਾਮ ਤੇ ਜਾਂ ਮੈਸੇਜ ਆਉਂਦੇ ਆ ਕਿ ਵੀਰੇ ਵੀ ਵੀਰੇ ਸਾਡੇ ਆਲੂਆਂ ਦੀ ਨਾ ਤਣਾ ਵੀ ਜਿਹੜਾ ਆਲੂਆਂ ਦਾ ਤਣਾ ਹੁੰਦਾ ਵੀ ਇੱਥੋਂ ਇੱਥੋਂ ਕਾਲਾ ਹੋਣ ਲੱਗ ਗਿਆ। ਬਹੁਤ ਵੀਰਾਂ ਦੇ ਮੈਸੇਜ ਆਉਂਦੇ ਆ ਵੀ ਚਲੋ ਇਹ ਤਾਂ ਝੋਨੇ ਦਾ ਤਣਾ ਵਾ, ਵੀ ਆਲੂਆਂ ਦਾ ਜੜ ਜਿੱਥੋਂ ਨਿਕਲਦੀ ਆ ਵੀ ਇੱਥੋਂ ਕਾਲਾ ਹੋਣ ਲੱਗ ਗਿਆ ਹਨਾ। ਤੇ ਵੀਰੇ ਉਹਦਾ ਦੇਖੋ, ਚਲੋ ਬਾਕੀ ਮੈਨੂੰ ਤਾਂ ਬਾਹਲਾ ਨਹੀਂ ਐਵੇਂ ਪਤਾ ਹੁੰਦਾ, ਤੇ ਪਰ ਨਾ ਜਦੋਂ ਵੀਰੇ ਉਹ ਤੇ ਤੁਸੀਂ ਸਪਰੇਅ ਕਰਦੇ ਹੋ, ਜਿਹੜੀ ਆਪਾਂ ਝੋਨੇ ਦਾ ਬੀਜ ਨਹੀਂ ਪਿਆਉਂਦੇ, ਸਟ੍ਰੈਪੋਸਾਈਕਲਿਨ ਦੀਆਂ ਪੁੜੀਆਂ ਹੁੰਦੀਆਂ ਨੇ ਦੋ ਦੋ ਇੱਕ ਕਿੱਲੇ 'ਚ ਪਾ ਦਿਓ, ਆਹ ਤਣਾ ਉਹਦੇ ਨਾਲ ਸਹੀ ਹੋ ਜਾਂਦਾ ਹੁੰਦਾ, ਉਹ ਰੁਕ ਜਾਂਦੀ ਹੁੰਦੀ ਆ, ਉਹ ਬਿਮਾਰੀ ਹੁੰਦੀ ਆ, ਉਹ ਉਹ ਰੋਕ ਦਿੰਦੀ ਆ ਸਟ੍ਰੈਪੋਸਾਈਕਲਿਨ ਦੀਆਂ ਪੁੜੀਆਂ। ਉਹ ਐਡ ਹੀ ਕਰ ਲਓ ਯਾਰ ਵੀਰੇ, ਉਹ ਪਾਈ ਦਿਆ ਕਰੋ, ਜਦੋਂ ਇੱਕ ਸਪਰੇਅ ਤਾਂ ਉਹਦੀ ਕਰ ਹੀ ਦੇਵੇ ਬੰਦਾ, ਉਹ ਸਹੀ ਰਹਿੰਦੀ ਆ। ਪੁਖਰਾਜ ਆਲੂ ਦੇ ਵਿੱਚ ਵੀ ਆਉਂਦੀ ਆ ਉਹ, ਹੋਰ ਵੀ ਕਾਫੀ ਵੈਰਾਈਟੀਆਂ ਦੇ ਵਿੱਚ ਆ ਜਾਂਦੀ ਆ। ਤੇ ਐਤਕੀ ਵੀ ਵੀਰੇ ਬਲਾਈਟ ਦੇ ਪੂਰੇ ਪੂਰੇ ਚਾਂਸ ਆ, ਆਪਦੀਆਂ ਦਵਾਈਆਂ ਦਵਾਈਆਂ ਪਹਿਲਾਂ ਹੀ ਪੂਰੀਆਂ ਵਧੀਆ ਪਾ ਕੇ ਰੱਖਿਓ, ਕਿ ਅਣਗਹਿਲੀ ਨਾ ਰੱਖਿਓ, ਪਹਿਲਾਂ ਤੋਂ ਹੀ ਆਪਦੀ ਦਵਾਈ ਦਵਾਈ ਪੂਰੀ ਠੋਕ ਕੇ ਪਾ ਕੇ ਰੱਖਿਓ ਹਨਾ। ਸਾਰੀ ਐਮ ਪੰਤਾਲੀ ਦੀ ਸਪਰੇਅ ਕਰੀ ਚੱਲਿਓ, ਹੋਰ ਵੀ ਜਿਹੜੀਆਂ ਹੁੰਦੀਆਂ ਸਪਰੇਹਾਂ ਕਰੀ ਚੱਲਿਓ। ਤੇ ਬਾਕੀ ਚਲੋ ਬਾਕੀ ਤਾਂ ਹੈਗਾ ਜਿਹੜਾ ਕੁਝ ਮੈਂ ਪਾਊਂਗਾ, ਆਪਾਂ ਤਾਂ ਵੀਰੇ ਤੁਹਾਨੂੰ ਦੱਸ ਹੀ ਦਿੰਨੇ ਆ ਹਨਾ, ਜੋ ਵੀ ਚੀਜ਼ ਆਪਾਂ ਪਾਉਣੀ ਆ, ਤੇ ਆਪਾਂ ਕੋਈ ਲੁਕੋ ਤਾਂ ਨਹੀਂ ਰੱਖਦੇ ਕਿਸੇ ਵੀ ਚੀਜ਼ ਦਾ। ਤੇ ਬਸ ਇਦਾਂ ਹੀ ਆ, ਬਾਕੀ ਚੱਲੀ ਜਾਂਦਾ ਕੰਮਕਾਰ। ਤੇ ਝੋਨਾ ਵੱਢਦੀ ਜਾਂਦਾ, ਝੋਨਾ ਹਜੇ ਰਹਿੰਦਾ ਕਾਫੀ, ਆਲੂਆਂ ਦਾ ਕੰਮ ਵੀ ਰਹਿੰਦਾ ਕਾਫੀ। ਤੇ ਹੁਣ ਦੇਖਦੇ ਆ। ਇੱਕ ਯਾਰ ਉਹ ਦੱਸਿਓ ਵੀਰੇ ਵੀ ਸੁਪਰ ਸੀਡਰ ਆਪਾਂ ਲੈਣਾ ਕਿਹੜਾ ਵਧੀਆ ਹੋਊ? ਮੈਸ਼ੀਓ ਦਾ ਵਧੀਆ, ਮੇਰਾ ਇਰਾਦਾ ਮੈਸ਼ੀਓ ਦਾ ਬਣਦਾ ਵੀ ਮੈਸ਼ੀਓ ਦਾ ਸੁਪਰ ਸੀਡਰ ਲਿਆ ਜਾਵੇ। ਬਾਕੀ ਤੁਸੀਂ ਦੱਸਿਓ ਹਨਾ, ਤੇ ਜਿਹੜਾ ਤੁਹਾਨੂੰ ਲੱਗਦਾ ਵਧੀਆ ਹੋਵੇ। ਚੱਲਦਾ ਆਪਣਾ ਟਿੱਡਾ ਜਿਹਾ ਮੈਸੀ ਦਾਣੇ ਪਾਉਣ ਤੇ, ਦੇਖ ਲਓ ਮਸਾਂ ਯਾਰ ਮਸਾਂ ਮਸਾਂ, ਬਾਰ-ਬਾਰ ਇਹੀ ਕਹਿਣ ਨੂੰ ਜੀ ਕਰਦਾ ਕਿ ਮਸਾਂ ਖੜਾ ਝੋਨਾ ਮਿਲਦਾ ਮਸਾਂ, ਪਰ ਹੁਣ ਜ਼ਿਆਦਾਤਰ ਆਪਣੇ ਖੜਾ ਹੀ ਆ ਝੋਨਾ, ਇੱਥੇ ਸਾਰਾ ਹੀ ਆ ਖੜਾ ਝੋਨਾ, ਕੋਈ ਵੀ ਡਿੱਗਿਆ ਨਹੀਂ ਹੋਇਆ, ਸਾਰਾ ਪੂਰਾ ਵਧੀਆ ਖੜਾ ਝੋਨਾ। ਬਸ ਉਹਦੇ ਨਾਲ ਦਾ ਹੀ ਹੈ। ਜੀ ਟਰਾਲੀ ਭਰਨ ਵਾਲੀ ਹੋ ਗਈ ਬਸ।
ਯਾਰ ਐਂ ਕਰਦਾ ਪਹੀ ਚਾੜ ਕੇ ਲੈ ਨਾ, ਉੱਥੇ ਹੀ ਲਾ ਲੈਣਾ ਮੂਹਰੇ।
ਪਹਿਲੇ ਹਾਈ 'ਚ ਤੋਰਿਆ ਦੇ ਲੋ, ਝੋਨਾ ਕਾਫੀ ਆ ਟਰਾਲੀ 'ਚ, ਥੋੜਾ ਨਹੀਂ ਹੈਗਾ ਦੇ ਲੋ।
ਹਾਂ, ਆਪਾਂ ਬਾਸਮਤੀ ਵੱਢ ਲਈ ਸੀ ਤੇ ਬਾਸਮਤੀ ਆਪਣੀ ਹੋਈ ਛੇ ਛੇ ਕਿੱਲੇ ਦੇ ਨੇੜੇ ਪੂਰਾ ਖੱਤਾ ਬਣਦਾ ਸੀਗਾ, ਦੇਖਿਆ ਸੀਗਾ ਮਿਣ ਕੇ। ਤੇ ਛੇ ਕਿੱਲਿਆਂ ਦੇ ਵਿੱਚੋਂ ਇੱਕ ਸੌ ਅਠਾਈ ਕੁਇੰਟਲ ਆਪਾਂ ਬਾਸਮਤੀ ਤੋਲ ਕੇ ਆਏ ਆ ਉੱਥੇ, ਇੱਕ ਸੌ ਅਠਾਈ ਕੁਇੰਟਲ ਪੰਤਾਲੀ ਕਿੱਲੋ ਹਨਾ, ਪੰਦਰਾਂ ਸੌ ਨੌ ਬਾਸਮਤੀ ਸੀ। ਤੇ ਆਪਣੀ ਰੇਟ ਲੱਗੀ ਸੀ ਤਿੰਨ ਹਜ਼ਾਰ ਰੁਪਇਆ, ਜਿਹੜੀ ਹੱਥ ਦੀ ਵਾਢੀ ਸੀ ਉਹ ਤਿੰਨ ਹਜ਼ਾਰ ਨੱਬੇ ਲੱਗੀ ਸੀ ਮੇਰੇ ਖਿਆਲ 'ਚ, ਇਹ ਰੇਟ ਲੱਗੀ ਸੀ ਹਨਾ। ਤੇ ਪੰਦਰਾਂ ਗੱਟੂ ਇੰਨੇ ਮਗਰ ਪੰਦਰਾਂ ਕੁ ਗੱਟੂ ਹਨਾ ਫੂਸ ਦੇ ਮੁੜ ਕੇ ਆਏ ਆ, ਜਿਹਦੇ ਵਿੱਚੋਂ ਮੈਨੂੰ ਲੱਗਦਾ ਪੰਜ ਛੇ ਗੱਟੂ ਦਾਣਿਆਂ ਦੇ ਉਹ ਦੋ ਤਿੰਨ ਕੁਆਂਟਲ ਦਾਣੇ, ਦੋ ਕੁਆਂਟਲ ਦੇ ਤਾਂ ਨੇੜੇ ਹੋ ਹੀ ਜਾਣਗੇ, ਦੋ ਨਹੀਂ ਹੋਣਗੇ ਕੁਆਂਟਲ, ਡੇਢ ਕੁਆਂਟਲ ਤਾਂ ਹੈਗੀ ਆ, ਕਿ ਇੱਕ ਸੌ ਉਨੱਤੀ ਤੀਹ ਕੁ ਤੀਹ ਕੁ ਕੁਆਂਟਲ ਦੇ ਨੇੜੇ ਹੋ ਗਈ ਛੇ ਕਿੱਲਿਆਂ 'ਚੋਂ ਹਨਾ। ਤੇ ਸੋਹਣਾ ਝਾੜ ਸੀਗਾ, ਠੀਕ ਆ, ਵਧੀਆ ਨਿਕਲੀ, ਬਹੁਤ ਸੋਹਣੀ ਸੀ ਖੜੀ ਬਾਸਮਤੀ ਤੇ ਵਿਕੀ ਵੀ ਬਹੁਤ ਸੋਹਣੀ। ਇੱਕੋ ਟਰਾਲੀ 'ਚ ਆਪਣੀ ਉੱਦਣ ਪੈ ਗਈ ਸੀ ਰਾਤ ਨੂੰ, ਤੁਹਾਨੂੰ ਪਤਾ ਹੀ ਆ ਕੀ ਕੁਛ ਹੋਇਆ ਨਾ ਉੱਦਣ, ਸਾਰੀ ਰਾਤ ਵੀ ਹਨੇਰੇ ਹੋਣ ਤੱਕ ਕਾਫੀ, ਇੱਕ ਰਾਹ ਖਰਾਬ ਸੀਗਾ, ਬਹੁਤ ਔਖਾ ਹੋਇਆ। ਤੇ ਉੱਥੇ ਨਾਭੇ ਵੀਰੇ ਉਹਨਾਂ ਦੇ ਲੈ ਕੇ ਗਏ ਸੀਗੇ ਤਰੇਹਠ ਬੀ ਦੁਕਾਨ 'ਤੇ, ਤੇ ਬਹੁਤ ਵਧੀਆ ਵੀਰੇ ਹੋਣੀ, ਵਧੀਆ ਯਾਰ ਆਪਣਾ ਤਾਂ ਵਧੀਆ ਉੱਧਰ ਸੁਭਾਅ ਪੈ ਗਿਆ, ਆੜੀ ਪੈ ਗਈ ਵੀਰੇ ਉਹਨਾਂ ਨਾਲ, ਤੇ ਆਪਣਾ ਵਧੀਆ ਚੱਲੀ ਜਾਂਦਾ। ਹੁਣ ਉੱਦਣ ਟਰਾਲੀ ਭਰ ਕੇ ਭੇਜਤੀ, ਦੁਪਹਿਰੇ ਨੂੰ ਦੋ ਢਾਈ ਵਜੇ ਨੂੰ ਵਿਹਲਾ ਕਰਤਾ ਸੀ। ਕਮਲ ਹੀ ਜਾਂਦਾ ਹੁੰਦਾ ਆਪਣਾ ਤਾਂ ਵੇਚਣ ਸਮਾਨ ਜੋ ਵੀ ਜਾਂਦਾ, ਤੇ ਉਹੀ ਲਾਣੇਦਾਰ ਬਣਾਇਆ ਹੋਇਆ ਵੀ ਬਾਹਰ ਜੋ ਵੀ ਕੁਝ ਲੈ ਕੇ ਜਾਣਾ ਕਮਲ ਹੀ ਲੈ ਕਮਲ ਹੀ ਲੈ ਕੇ ਜਾਂਦਾ ਦੂਰ ਤਾਂ। ਤੇ ਕਮਲ ਵੇਚ ਆਇਆ ਸੀਗਾ ਸਾਜਰੇ ਜਾ ਕੇ, ਤੇ ਤਿੰਨ ਵਜੇ ਇੱਥੋਂ ਤੁਰਿਆ ਸੀ, ਸਾਢੇ ਪੰਜ ਵਜੇ ਨੂੰ ਪਹੁੰਚ ਗਿਆ ਸੀ ਕਹਿੰਦਾ ਕਮਲ। ਤੇ ਅਰਜਨ ਟਰੈਕਟਰ ਲੈ ਕੇ ਆਇਆ ਸੀ। ਬਹੁਤ ਵੀਰਾਂ ਦੇ ਮੈਨੂੰ ਮੈਸੇਜ ਆਏ ਹੋਏ ਸੀ, ਵੀਰੇ ਤੁਹਾਡਾ ਅਰਜਨ ਦੇਖਿਆ ਸੀ ਮੰਡੀ 'ਚ ਖੜਾ, ਵੀਰੇ ਤੁਹਾਡਾ ਅਰਜਨ ਦੇਖਿਆ ਸੀ ਮੰਡੀ 'ਚ ਖੜਾ। ਵੀ ਕਮਲ ਬਾਈ ਵੀ ਫਿਰਦਾ ਸੀ, ਹਾਂ ਕਮਲ ਵੀਰ ਹੀ ਲੈ ਕੇ ਗਿਆ ਸੀ। ਤੇ ਇੱਦਾਂ ਬਸ ਬਾਸਮਤੀ ਦਾ ਕੰਮ ਹੋ ਗਿਆ। ਬਸ ਆਪਣੇ ਕੋਲੇ ਸਵਾ ਕੁ ਕਿੱਲਾ, ਡੇਢ ਕਿੱਲੇ ਦੇ ਨੇੜੇ ਉਹ ਰਹਿੰਦੀ ਆ ਅਠਾਰਾਂ ਸੰਤਾਲੀ, ਉਹ 'ਚ ਤਾਂ ਫੋਕਾ ਦਾਣਾ ਬਹੁਤ ਆ, ਪਤਾ ਨਹੀਂ ਉਹ ਕਿੰਨੇ ਕੁ ਕੁਆਂਟਲ ਹੋਣੀ ਆ, ਵੀਹ ਕੁਆਂਟਲ ਹੋਊ ਜਾਂ ਦਸ ਕੁਆਂਟਲ ਹੋਊ, ਇਹ ਨਹੀਂ ਕੁਛ ਪਤਾ, ਦੇਖਦੇ ਹਾਂ ਹੁਣ ਕਿੰਨੇ ਕੁ ਹੁੰਦੀ ਆ। ਬਾਕੀ ਚਲੋ ਮਿਲਦੇ ਹਾਂ ਹੁਣ ਅਗਲੀ ਵੀਡੀਓ ਦੇ ਵਿੱਚ, ਕੱਲ੍ਹ ਨੂੰ ਮਿਲਾਂਗੇ। ਹੁਣ ਹਜੇ ਤਾਂ ਝੋਨਾ ਵੱਢ ਹੁੰਦਾ, ਕੱਲ੍ਹ ਨੂੰ ਮਿਲਾਂਗੇ।